ਐਸਐਚਓ ਸਿਟੀ ਪਟਿਆਲਾ ਇੰਸਪੈਕਟਰ ਹਰਪ੍ਰੀਤ ਜੀ ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਐਂਡ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਹੋਈਆਂ ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਤੇ ਤੀਸਰੀ ਜਿਹੜੀ ਦੋ ਤਿੰਨ ਦਿਨ ਪਹਿਲੇ ਸੈਂਟ ਕਬੀਰ ਕਨਵਰਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਇਹ ਤਿੰਨਾਂ ਦਾ ਦੋਸ਼ੀ ਜੋ ਕਿ ਇੱਕ ਵੌਂਟਡ ਵੌਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦਾ ਦੇ ਨਾਲ ਕੰਮ ਕਰਦਾ ਉਹਦੀ ਮਦਦ ਕਰਦਾ ਉਹ ਸਰਹਾਲੀ ਮੰਡਾ ਤੋਂ ਪੱਟੀ ਵੱਲੋਂ ਆ ਰਿ ਇਨਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਕੋ ਕਿਉ ਆ ਰਿਹਾ ਤੇ ਜੇ ਆਪਾ ਇੱਕ proper ਨਾਕਾ ਬੰਦੀ ਤੇ ਕਰਾਗੇ ਤੇ ਉਹ ਜਰੂਰ ਆਪਾ ਫੜ ਪਾਵਾਂਗੇ ਇਸੇ ਇਨਫੋਰਮੇਸ਼ਨ ਦੇ ਆਧਾਰ ਤੇ ਐਸ ਐਚਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ ਜਦੋਂ ਜਦੋਂ ਹਰਿੰਦਰ ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕਦਮਿਆਂ ਦਾ ਸਰ ਆਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜਦੋਂ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜ ਤੋੜ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ ਚ ਕੁਝ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਹਦੀ ਲਾਤੇ ਲੱਗੀ ਹੈ ਇਨੂੰ ਆਪਾਂ ਹਸਪੀਟਲ ਤੇ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫਤੀਸ਼ ਚੱਲ ਰਹੀ ਹੈ। ਬੁਰਗਾ ਵਿਦਾ ਸਰ। ਅਰਿੰਦਰ ਦਾ ਬੈਕਗ੍ਰਾਉਂਡ ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ ਹੈ ਪਰ ਜਿਹੜੀ ਬਾਕੀ ਤਿੰਨ ਵਾਰਦਾਤਾ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ। ਇਹ ਇਕੱਲਾ ਸੀ ਸਰ ਨਾਲ ਕੋਈ ਐਸੋਸੀਏਟ ਹੈਗਾ ਸੀ ਕਿਧੇ ਗਿਆ? ਇਹ ਇਕੱਲਾ ਹੀ ਆ ਰਿਹਾ ਸੀ। ਕਿਧੇ ਤੇ ਗਿਆ ਸੀ? ਮੋਟਰਸਾਈਕਲ ਤੇ ਤੋਂ। ਕੋਈ ਵੈਪਨ ਰਿਕਵਰ ਹੋਇਆ ਕੁਝ? ਜੀ ਹਾਂ ਵੈਪਨ ਵੀ ਰਿਕਵਰ ਹੋਇਆ ਪਿਸਟਲ ਵੀ ਰਿਕਵਰ ਹੋਇਆ। ਸਰ ਇੰਡੀਅਨ ਮੇਡ ਹੈ ਜਾਂ ਕੁਝ ਗਲੋਕਾ ਹੀ ਮਿਲਦਾ। ਇੰਡੀਅਨ ਮੇਡ। ਕਿੰਨੇ ਆਨ ਫੈਰਿੰਗ ਹੋਈ ਸਰ ਇਹਨੇ ਕਿੰਨੇ ਚਲਾਏ ਹੋਣਗੇ? ਇਨੇ ਲਗਭਗ 3-4 3-4 ਫਾਇਰ ਕੀਤੀ ਹੈ ਭਈ ਆਪਣੇ ਪੁਲਿਸ ਮੁਲਾਜ਼ਮ ਤੋਂ ਕੋਈ ਇੰਜਰੀ ਨਹੀਂ ਹੋਈ ਨਹੀਂ ਕਿਉਂਕਿ ਕੋਈ ਇੰਜਰੀ ਨਹੀਂ ਹੋਈ ਠੀਕ